ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਨਗਰ ਪੰਚਾਇਤ ਭਾਦਸੋਂ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਪੰਜ ਸੀਟਾਂ ਜਿਹੜੀਆਂ ਆਈਆਂ ਨੇ, ਦੋ ਪ੍ਰਧਾਨ ਤੇ ਜਿਹੜੇ ਨਗਰ ਪੰਚਾਇਤ ਭਾਦਸੋਂ ਦੇ, ਉਹਨਾਂ ਨੂੰ ਕਰਾਰੀ ਹਾਰ ਆ ਜਿਹੜੀ ਉਹ ਵੇਖਣੀ ਪਈ ਆ। ਗੱਲ 10 ਨੰਬਰ ਵਾਰਡ ਦੀ ਕਰਨ ਜਾ ਰਹੇ ਹਾਂ, ਜਿੱਥੋਂ ਕਿ ਸਾਬਕਾ ਪ੍ਰਧਾਨ ਰਹੇ ਨੇ ਦਰਸ਼ਨ ਕੌੜਾ ਦੇ ਵਾਰਡ ਦੀ ਗੱਲ ਕਰਨ ਜਾ ਰਿਹਾ। ਉਹਨਾਂ ਨੂੰ ਵੀ ਕਰਾਰੀ ਹਾਰ ਆ ਜਿਹੜੀ ਉਹ ਦੇਖਣੀ ਪਈ ਹੈ। ਕਿਉਂ ਦੇਖਣੀ ਪਈ ਆ? ਜੇ ਕੰਮ ਚੰਗੇ ਕੀਤੇ ਹੁੰਦੇ ਤਾਂ ਜਿੱਤ ਵੀ ਸਕਦੇ ਸੀ, ਜੇ ਕੰਮ ਵਧੀਆ ਨਹੀਂ ਕੀਤੇ ਤਾਂ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਨਹੀਂ ਦਿੱਤਾ। ਸ਼ੈਂਕੀ ਸਿੰਗਲਾ ਜੀ ਦੇ ਮਾਤਾ ਜੀ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ। ਸ਼ੈਂਕੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਧੰਨਵਾਦ ਮਾਨ ਸਾਹਿਬ ਤੁਹਾਡਾ।
ਕਿਸ ਤਰ੍ਹਾਂ ਦੇਖਦੇ ਹੋ ਵੱਡਾ ਫਤਵਾ ਜਿਹੜਾ ਤੁਹਾਨੂੰ 10 ਨੰਬਰ ਵਾਰਡ ਦੇ ਲੋਕਾਂ ਨੇ ਦਿੱਤਾ, ਕਿੰਨੀ ਖੁਸ਼ੀ ਹੈ ਜਿਹੜੀ ਤੁਹਾਨੂੰ?
ਬਹੁਤ ਬਹੁਤ ਖੁਸ਼ੀ ਹੈ ਜੀ।
ਹੂੰ
ਤੇ ਲੋਕਾਂ ਨੇ ਮਾਨ ਸਾਹਿਬ ਇੰਨਾ ਸਤਿਕਾਰ ਦਿੱਤਾ, ਲੋਕਾਂ ਦਾ ਮੈਂ ਅਹਿਸਾਨ ਨਹੀਂ ਭੁੱਲਦਾ ਜੀ।
ਬਿਲਕੁਲ। ਜਦੋਂ ਰਿਜ਼ਲਟ ਆਉਂਦਾ ਤਾਂ ਪਹਿਲਾਂ ਜਦੋਂ ਤੁਸੀਂ ਪੋਲਿੰਗ ਸਟੇਸ਼ਨ ਤੇ ਖੜ੍ਹਦੇ ਹੋ, ਲੋਕਾਂ ਨੂੰ ਮਿਲਦੇ ਹੋ, ਗੱਲਬਾਤ ਕਰਦੇ ਹੋ, ਵੋਟ ਬਾਰੇ ਵੀ ਕਹਿੰਦੇ ਹੋ, ਵਾਰਡ ਘਰ ਘਰ ਵੀ ਤੁਸੀਂ ਜਾਂਦੇ ਹੋ, ਬੜੀ ਮਿਹਨਤ ਕਿੰਨੀ ਕੁ ਕਰਨੀ ਪਈ ਆ?
ਮਿਹਨਤ ਮਾਨ ਸਾਹਿਬ ਬਹੁਤ ਕਰਨੀ ਪਈ ਹੈ ਜੀ।
ਹੂੰ
ਮੇਰੇ ਪਰਿਵਾਰ ਨੇ, ਮੇਰੇ ਦੋਸਤਾਂ ਨੇ ਮੇਰੀ ਬਹੁਤ ਮਦਦ ਕੀਤੀ ਹੈ ਜੀ, ਬਹੁਤ ਮਿਹਨਤ ਕੀਤੀ ਹੈ ਜੀ।
ਹੂੰ ਹੂੰ ਹੂੰ
ਮੇਰੇ ਨਾਲ ਇਸ ਵਾਰ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ।
ਹੂੰ
ਅਤੇ ਜਦੋਂ ਲੋਕ ਵੋਟ ਪਾ ਕੇ ਆ ਰਹੇ ਸੀਗੇ, ਮੈਨੂੰ ਐਡਵਾਂਸ 'ਚ ਵਧਾਈਆਂ ਦੇਣ ਲੱਗ ਗਏ ਸੀਗੇ ਅਤੇ ਉੱਥੋਂ ਮੈਨੂੰ ਕਲੀਅਰ ਹੋ ਗਿਆ ਸੀ ਵੀ ਇਸ ਵਾਰ ਪਰਮਾਤਮਾ ਮਿਹਰ ਕਰੂਗਾ ਜੀ।
ਸਿੰਗਲਾ ਸਾਹਿਬ, ਇੱਕ ਪਾਸੇ ਸਾਬਕਾ ਪ੍ਰਧਾਨ ਖੜਾ ਹੋਵੇ ਤੇ ਦੂਸਰੇ ਪਾਸੇ ਸ਼ੈਂਕੀ ਸਿੰਗਲਾ ਖੜਾ ਹੋਵੇ, ਪਹਿਲਾਂ ਹਾਰ ਦੇਖੀ ਹੋਵੇ ਪਰ ਸਾਬਕਾ ਪ੍ਰਧਾਨ ਨੂੰ ਹਰਾਉਣਾ ਬਹੁਤ ਵੱਡੀ ਮੁਸ਼ਕਲ ਹੁੰਦੀ ਹੈ ਕਿਤੇ ਨਾ ਕਿਤੇ।
ਇਹ ਤਾਂ ਸਾਰੇ ਭਾਦਸੋਂ ਦੇ ਲੋਕ ਕਹਿੰਦੇ ਸੀਗੇ ਮਾਨ ਸਾਹਿਬ ਵੀ ਇਹ ਬਹੁਤ ਸਟਰੋਂਗ ਮੁਕਾਬਲਾ ਅਤੇ ਇਸ ਬੰਦੇ ਨੂੰ ਕੋਈ ਨਹੀਂ ਹਰਾ ਸਕਦਾ।
ਹਾਂ ਹਾਂ ਹੂੰ
ਚਲੋ ਮੈਂ ਕਿਹਾ ਕੋਈ ਗੱਲ ਨਹੀਂ। ਅਤੇ ਮੇਰੇ ਇੱਕ ਦੋ ਮਿੱਤਰਾਂ ਨੇ ਵੀ ਕਿਹਾ ਵੀ ਯਾਰ ਆਪਾਂ ਕਿਉਂ ਬਲੀ ਦਈਏ ਤੇਰੀ ਹਰ ਵਾਰ, ਤੂੰ ਆਪਾਂ ਵਾਰਡ ਹੋਰ 'ਚੋਂ ਖੜਨਾ।
ਹੂੰ
ਮੈਂ ਕਿਹਾ ਨਹੀਂ, ਹਾਰੀਏ ਚਾਹੇ ਜਿੱਤੀਏ, 5 ਸਾਲ ਹੋ ਗਏ ਲੋਕਾਂ ਦੇ ਕੰਮ ਕਰਦਿਆਂ ਨੂੰ, ਆਪਦੀਆਂ ਗੱਡੀਆਂ ਆਪਦੇ ਤੇਲ ਫੂਕਦਿਆਂ ਨੂੰ।
ਹੂੰ
ਹਰ ਜਗ੍ਹਾ 'ਤੇ ਜੇ ਕੋਈ ਭਰਾ ਬੁਲਾਉਂਦਾ ਏ ਜਾਂਦੇ ਹਾਂ, ਹਰ ਦੁੱਖ ਸੁੱਖ 'ਚ ਖੜ੍ਹਦੇ ਰਹੇ ਹਾਂ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਪਰਮਾਤਮਾ ਜ਼ਰੂਰ ਸੁਣੂਗਾ।
ਜਦੋਂ ਰਿਜ਼ਲਟ ਆਉਂਦਾ ਤਾਂ ਤੁਸੀਂ ਅੰਦਰ ਹੁੰਦੇ ਮੌਕੇ ਤੇ? ਹੂੰ ਹੂੰ ਸਾਬਕਾ ਪ੍ਰਧਾਨ ਵੀ ਅੰਦਰ ਹੁੰਦਾ?
ਹਾਂਜੀ, ਮੌਕੇ 'ਤੇ ਅੰਦਰ ਹੁੰਦੇ ਹਾਂ। ਨਹੀਂ, ਉਹਨਾਂ ਦੇ ਬੇਟੇ ਸੀਗੇ ਜੀ ਉੱਥੇ।
ਨਿਕਲਣਾ ਬਹੁਤ ਔਖਾ ਜਦੋਂ ਹਾਰ ਹੁੰਦੀ ਹੈ ਸਿੰਗਲਾ।
ਬਿਲਕੁਲ ਜੀ, ਬਹੁਤ ਔਖਾ ਹੁੰਦਾ ਜੀ।
ਹੂੰ
ਹਾਰ ਦੇਖੀ ਹੋਈ ਆ ਮਾਨ ਸਾਹਿਬ, ਪਿਛਲੀ ਵਾਰ ਹਾਰੇ ਸੀਗੇ, ਬਹੁਤ ਔਖਾ ਲੱਗਿਆ।
ਨਹੀਂ, ਤੁਸੀਂ ਤਾਂ ਚਲੋ ਜਿਹੜੀ ਤੁਸੀਂ ਹਾਰ ਵੇਖੀ ਆ, ਤੁਸੀਂ ਕਦੇ ਪਾਰਟੀ ਵੱਲੋਂ, ਤੁਸੀਂ ਕਿਸੇ ਅਹੁਦੇ ਵੱਲੋਂ ਨਹੀਂ ਚੋਣ ਲੜੀ। ਜਦੋਂ ਬੰਦਾ ਕਿਸੇ ਅਹੁਦੇ ਤੇ ਰਹਿ ਰਹਿ ਕੇ ਚੋਣ ਲੜੇ ਤਾਂ ਉਹ ਹਾਰ ਸਹਿਣੀ ਬਹੁਤ ਔਖੀ ਹੁੰਦੀ ਆ।
ਬਿਲਕੁਲ ਜੀ। ਮਾਨ ਸਾਹਿਬ, ਮੈਂ ਇੱਕ ਚੀਜ਼ ਨੋਟ ਕਰੀ ਹੈ ਜੀ, ਜੇ ਆਪਾਂ ਪਰਮਾਤਮਾ ਆਪਾਂ ਨੂੰ MC ਦੀ ਕਲਗੀ ਲਾਉਂਦਾ ਹੈ ਨਾ, ਜੇ ਆਪਾਂ ਲੋਕਾਂ ਦੇ ਕੰਮ ਆਉਂਦੇ ਹਾਂ ਤਾਂ ਬਾਅਦ ਵਿੱਚ ਤੁਸੀਂ ਹਾਰ ਨਹੀਂ ਸਕਦੇ।
ਹੂੰ ਹੂੰ
ਤੁਸੀਂ ਹਾਰੋਗੇ ਉਦੋਂ ਜਦੋਂ ਤੁਸੀਂ ਲੋਕਾਂ ਦੇ ਵਿਚਰਦੇ ਨਹੀਂ, ਕੰਮ ਨਹੀਂ ਕਰਦੇ ਅਤੇ ਆਪਣੇ ਪਰਿਵਾਰਾਂ ਨੂੰ ਟਾਈਮ ਦੇਣ ਲੱਗ ਜਾਂਦੇ ਆ, ਲੋਕਾਂ ਲਈ ਟਾਈਮ ਕੱਢਣਾ ਛੱਡ ਦਿੰਦੇ ਹੋ।
ਹੂੰ ਹੂੰ
ਆਪਾਂ ਵੋਟਾਂ ਮੰਗਦੇ ਹਾਂ ਵੀ ਲੋਕਾਂ ਵਾਸਤੇ, ਲੋਕਾਂ ਨੂੰ ਟਾਈਮ ਦੇਣ ਵਾਸਤੇ, ਤੇ ਬਾਅਦ ਵਿੱਚ ਆਪਾਂ ਉਹਨਾਂ ਕੋਲ ਟਾਈਮ ਨਹੀਂ ਨਿਕਲਦਾ, ਫਿਰ ਇਸ ਗੱਲ ਦੀਆਂ ਪ੍ਰੋਬਲਮਸ ਆਉਂਦੀਆਂ ਨੇ। ਜੇ ਆਪਾਂ ਇਲੈਕਸ਼ਨ ਲੜਦੇ ਹਾਂ ਜਾਂ ਕੁਝ ਵੀ ਇਹੋ ਜਿਹਾ ਕਰਦੇ ਹਾਂ ਤਾਂ ਲੋਕਾਂ ਲਈ ਟਾਈਮ ਦੇਣਾ ਪਊਗਾ।
ਬਿਲਕੁਲ, ਜੋ ਚੋਣਾਂ ਦੌਰਾਨ ਵਾਅਦੇ ਕੀਤੇ ਸੀ, ਕਾਫੀ ਵਾਅਦੇ ਕਰਨੇ ਪੈਂਦੇ ਨੇ, ਪਰ ਉਹ ਗੱਲਾਂ ਤੇ ਹੁਣ ਸੈਂਕੀ ਸਿੰਗਲਾ ਕਿੰਨਾ ਕੁ ਪੂਰਾ ਉਤਰੇਗਾ?
ਮਾਨ ਸਾਹਿਬ, ਪਹਿਲਾਂ ਤਾਂ ਮੈंने ਕੋਈ ਝੂਠਾ ਵਾਅਦਾ ਨਹੀਂ ਕੀਤਾ ਜੀ। ਲੋਕਾਂ ਨੇ ਬਹੁਤ ਵਾਅਦੇ ਕਰ ਰਹੇ ਸੀਗੇ, ਲੇਕਿਨ ਮੈਂ ਉਹਨਾਂ ਨੂੰ ਸੱਚੀ ਸਹੀ ਗੱਲਾਂ ਦੱਸੀਆਂ ਨੇ। ਮੈਂ ਕਿਹਾ ਵੀ ਜੋ ਵੀ ਸਰਕਾਰ ਵੱਲੋਂ ਆਉਂਦੀਆਂ ਨੇ ਪਾਲਿਸੀਆਂ, ਉਹ ਤੁਹਾਨੂੰ ਜ਼ਰੂਰ ਮਿਲਣਗੀਆਂ। ਤੇ ਵਿੱਚ ਸਾਡੇ ਵਾਰਡਾਂ ਦੇ ਵਿੱਚ ਗੱਲਾਂ ਆਉਣ ਲੱਗ ਗਈਆਂ, ਸਾਨੂੰ ਪਰਸਨਲੀ ਧਰਮਸ਼ਾਲਾ, ਬੈਂਕੁਏਟ ਹਾਲ ਚਾਹੀਦਾ। ਮੈਂ ਕਿਹਾ ਵੀ ਮੈਂ ਇਸ ਗੱਲ ਨੂੰ ਝੂਠ ਨਹੀਂ ਬੋਲਦਾ, ਕਿਉਂਕਿ ਮੁਹੱਲਿਆਂ 'ਚ ਜਗ੍ਹਾ ਹੀ ਨਹੀਂ ਹੈਗੀ ਜੀ।
ਜਗ੍ਹਾ ਨਹੀਂ ਹੈਗੀ।
ਜਦੋਂ ਸ਼ਹਿਰ ਦੀ ਇੱਕ ਜਗ੍ਹਾ ਖਾਲੀ ਆ, ਉੱਥੇ ਬਣ ਚੁੱਕਿਆ, ਸਭ ਲਈ ਸਾਂਝਾ ਬਣਿਆ ਜੀ। ਚਾਹੇ ਉਹ ਕਿਸ ਮਰਜ਼ੀ ਕਾਸਟ ਦਾ ਕੋਈ ਵੀ ਹੋਵੇ ਜੀ, ਉਹ ਕਿਸੇ ਲਈ ਜਾਤ ਪਾਤ ਦਾ ਉਹ ਨਹੀਂ ਰੱਖਦਾ, ਉਹ ਸਭ ਲਈ ਸਾਂਝਾ ਏ। ਤੇ ਲੋਕਾਂ ਨੇ ਵਾਅਦੇ ਕਰੇ ਜੀ, ਅਸੀਂ ਤੁਹਾਡੇ ਲਈ ਉਰੀ ਧਰਮਸ਼ਾਲਾ ਬਣਾ। ਮੈਂ ਕਿਹਾ ਜੀ ਧਰਮਸ਼ਾਲਾ ਬਣਾਉਂਗੇ ਕਿੱਥੇ, ਲੋਕਾਂ ਦੇ ਕੋਠਿਆਂ ਤੇ? ਜਗ੍ਹਾ ਤਾਂ ਆਪਣੇ ਕੋਲ ਹੈ ਨਹੀਂ। ਜਿੱਥੇ ਜਗ੍ਹਾ ਹੈ ਉੱਥੇ ਆਪਣੀ ਬਣ ਗਈ। ਤੁਸੀਂ ਜਾ ਕੇ ਜੇ ਤੁਹਾਨੂੰ ਕੋਈ ਰੋਕਦਾ ਏ ਤਾਂ ਤੁਸੀਂ ਤੁਹਾਨੂੰ ਕਹੋ।
ਸਾਰੇ ਸ਼ਹਿਰ ਦੀ ਇੱਕ ਜਗ੍ਹਾ ਬਣ ਸਕਦੀ ਹੈ।
ਬਣੀ ਹੋਈ ਹੈ ਜੀ ਮਾਨ ਸਾਹਿਬ, ਪਹਿਲਾਂ ਹੀ ਬਣ ਚੁੱਕੀ। ਮੈਂ ਕਿਸੇ ਵੀ ਬੰਦੇ ਨਾਲ ਕੋਈ ਵੀ ਝੂਠਾ ਵਾਅਦਾ ਨਹੀਂ ਕੀਤਾ, ਬਿਲਕੁਲ ਸੱਚਾਈ ਤੇ ਇਲੈਕਸ਼ਨ ਲੜੀ ਆ ਜੀ, ਤੇ ਲੋਕਾਂ ਨੇ ਸੱਚਾਈ ਨੂੰ ਵੋਟ ਪਾਈ ਆ। ਮੈਂ ਲੋਕਾਂ ਨੂੰ ਇੱਕ ਗੱਲ ਕਹੀ ਆ ਜੀ, ਜੇ ਮੈਂ ਤੁਹਾਡੇ ਕੰਮ ਨਹੀਂ ਆਉਂਗਾ ਤਾਂ ਅਗਲੀ ਵਾਰ ਮੈਨੂੰ ਵੋਟ ਨਾ ਪਾਇਓ। ਆਪਾਂ ਇਸ ਗੱਲ ਤੇ ਸਾਫ਼ ਸੁਥਰੀ ਗੱਲ ਕਰਕੇ ਇਲੈਕਸ਼ਨ ਲੜੀ ਆ।
ਬਿਲਕੁਲ, ਇਹੀ ਕਾਰਨ ਹੋਏ ਨੇ ਸਾਬਕਾ ਪ੍ਰਧਾਨ ਨੂੰ ਹਾਰ ਦਾ ਮੂੰਹ ਦੇਖਣਾ ਪਿਆ।
ਦੇਖੋ, ਉਹਨਾਂ ਨੂੰ ਪਤਾ ਹੋਊਗਾ ਜੀ ਉਹ ਕਿਉਂ ਨਹੀਂ ਲੋਕਾਂ ਦੇ ਕੰਮ ਆ ਸਕੇ, ਕਿਉਂ ਲੋਕ ਨਾਰਾਜ਼ ਸੀਗੇ। ਜੇ ਲੋਕਾਂ ਦੇ ਕੰਮ ਆਏ ਹੁੰਦੇ ਸ਼ਾਇਦ ਅੱਜ ਉਹ ਹਾਰਦੇ ਨਾ ਮੈਨੂੰ।
ਕਹਿੰਦੇ ਲੋਕਾਂ ਨਾਲ ਧੱਕੇ ਬਹੁਤ ਹੋਏ ਨੇ ਪਿਛਲੇ ਸਮਿਆਂ ਦੇ ਵਿੱਚ।
ਮਾਨ ਸਾਹਿਬ, ਸਾਡੇ ਨਾਲ ਲੋਕਾਂ 'ਚ ਇੱਕ ਕਮੀ ਹੈ ਜੀ, ਮੈਨੂੰ ਉਸ ਗੱਲ ਦਾ ਦੁੱਖ ਲੱਗਦਾ। ਜਿਸ ਬੰਦੇ ਨਾਲ ਧੱਕਾ ਹੁੰਦਾ ਨਾ ਜੀ, ਉਹ ਸਰੇਆਮ ਬੋਲਦਾ ਨਹੀਂ। ਡਰ ਆ ਲੋਕਾਂ ਦੇ ਅੰਦਰ, ਪਤਾ ਨਹੀਂ ਕਿਉਂ ਡਰ ਆ। ਠੱਗੀਆਂ ਠੋਰੀਆਂ ਆਪਾਂ ਕਰਦੇ ਆ, ਕਿਉਂ ਨਹੀਂ ਲੋਕ ਬੋਲਦੇ? ਬੋਲਣਾ ਚਾਹੀਦਾ ਹੈ, ਚਾਹੇ ਉਹ ਕੋਈ ਵੀ ਕਰਦਾ ਹੈ।
ਕੋਈ ਵੀ ਕਰਦਾ।
ਬਿਲਕੁਲ।
ਨਕਸ਼ਿਆਂ ਦੇ, ਬਿਲਡਿੰਗਾਂ ਦੇ ਪੈਸੇ ਬੜੇ ਲੋਕਾਂ ਤੋਂ ਵਸੂਲੇ ਗਏ ਨੇ, ਪਰ ਹੁਣ ਤੁਹਾਨੂੰ ਕੌਂਸਲਰ ਬਣਾਇਆ ਗਿਆ ਵਾਰਡ ਦਾ, 10 ਨੰਬਰ ਵਾਰਡ ਦਾ। ਤੁਸੀਂ ਕਿੰਨਾ ਕੁ ਲੋਕਾਂ ਦੇ ਸਾਹਮਣੇ ਸੱਚ ਲੈ ਕੇ ਜਾਓਗੇ?
ਮਾਨ ਸਾਹਿਬ ਦੇਖੋ, ਪਰਮਾਤਮਾ ਨੇ ਮੇਰੇ ਤੇ ਬਹੁਤ ਮਿਹਰ ਕਰੀ ਹੋਈ ਆ। ਹਰ ਤਰ੍ਹਾਂ ਦਾ ਮੇਰੇ ਕੋਲ ਸਪੋਰਟ ਆ ਘਰੋਂ ਮੈਨੂੰ, ਬਿਜ਼ਨਸ ਵੱਲੋਂ ਵੀ ਸਪੋਰਟ ਆ ਮੈਨੂੰ। ਮੈਂ ਲੋਕਾਂ ਨਾਲ ਕਿਸੇ ਵੀ ਤਰ੍ਹਾਂ ਦੀ ਠੱਗੀ ਠੋਰੀ ਨਹੀਂ ਲਾਵਾਂਗਾ।
ਬਿਲਕੁਲ, ਇਸ ਮਾਮਲੇ ਤੇ ਜਾਗਰੂਕ ਕਰੋਗੇ ਲੋਕਾਂ ਨੂੰ? ਜੇ ਕੋਈ ਦੇਖੋ ਮਕਾਨ ਬਣਾਉਂਦਾ, ਕੋਈ ਨਕਸ਼ਾ ਬਣਾਉਂਦਾ, ਕਾਗਜ਼ੀ ਪੱਤਰੀ।
ਮੈਂ ਇੱਕ ਗੱਲ ਦਾ ਵਾਅਦਾ ਕਰਦਾ ਵੀ ਜਿਹੜੇ ਲੋਕ ਉੱਥੇ ਆ ਕੇ ਪਰੇਸ਼ਾਨ ਹੁੰਦੇ ਸੀਗੇ, ਐਨਓਸੀਆਂ ਨਹੀਂ ਮਿਲਦੀਆਂ ਸੀਗੀਆਂ, ਨਕਸ਼ੇ ਪਾਸ ਨਹੀਂ ਹੁੰਦੇ ਸੀਗੇ, ਟਾਈਮ ਲੱਗਦਾ ਸੀਗਾ, ਉਹਦਾ ਅਸੀਂ ਸਿਸਟਮ ਬਹੁਤ ਵਧੀਆ ਤਰੀਕੇ ਨਾਲ ਬਣਾਵਾਂਗੇ। ਇਸ ਗੱਲ ਦਾ ਇਹ ਆ ਮਾਨ ਸਾਹਿਬ, ਦੇਖੋ ਅਸੀਂ ਨਵੇਂ ਆ, ਸਾਨੂੰ ਸਿਸਟਮ ਦਾ ਥੋੜਾ ਜਿਹਾ ਘੱਟ ਪਤਾ ਹੈ। ਉੱਥੇ ਜਾਵਾਂਗੇ, ਬੈਠਾਂਗੇ, ਪਤਾ ਲੱਗੂਗਾ ਕਿਵੇਂ ਕੀ ਹੁੰਦਾ ਹੈ।
ਪਤਾ ਲੱਗੂਗਾ।
ਇੱਕੇ ਬੇਨਤੀ ਕਰਾਂਗੇ, ਦੇਖੋ ਈਓ ਸਾਹਿਬ ਹੁੰਦੇ ਨੇ, ਨਾਇਬ ਸਾਹਿਬ ਹੁੰਦੇ ਨੇ, ਜੋ ਵੀ ਭਾਈ ਬਹੁਤ ਵਧੀਆ ਤਰੀਕੇ ਨਾਲ ਲੋਕ ਖੁਸ਼ ਹੋ ਕੇ ਚੱਲਣ।
ਬਿਲਕੁਲ। ਲਾਸਟ ਸਵਾਲ ਆ ਸ਼ੰਕੀ ਜੀ, ਕਿੰਨੀਆਂ ਵੋਟਾਂ ਨੇ ਜਿਹੜੇ ਤੁਹਾਡੇ ਵਾਰਡ ਦੇ ਵਿੱਚ, ਕਿੰਨੀਆਂ ਪੋਲ ਹੋਈਆਂ, ਕਿੰਨੀਆਂ ਤੁਹਾਨੂੰ ਪਈਆਂ ਤੇ ਕਿੰਨੀਆਂ ਤੁਹਾਡੇ ਵਿਰੋਧੀ ਨੂੰ ਪਈਆਂ?
570 ਵੋਟਾਂ, 70-80 ਵੋਟਾਂ ਟੋਟਲ ਨੇ ਜੀ। 409 ਵੋਟ ਪੋਲ ਹੋਈ ਆ, 251 ਵੋਟ ਸਾਨੂੰ ਪਈ ਆ ਜੀ ਤੇ ਕਾਂਗਰਸ ਨੂੰ 24 ਵੋਟਾਂ ਪਈਆਂ ਨੇ ਜੀ, ਬੀਜੇਪੀ ਨੂੰ 134 ਤੇ 117 ਦੇ ਲਗਭਗ ਜਿੱਤੇ ਆ ਜੀ ਅਸੀਂ।
ਬਹੁਤ ਵੱਡੀ ਜਿੱਤ ਆ।
ਹਾਂਜੀ ਮਾਨ ਸਾਹਿਬ, ਬਹੁਤ ਵੱਡੀ। ਪਰ ਮਾਨ ਸਾਹਿਬ ਬਹੁਤ ਮਿਹਨਤ ਕਰਨੀ ਪਈ ਆ ਤੇ ਪਰ ਬਹੁਤ ਮੈਂ ਖੁਸ਼ ਆ। ਮੈਂ ਸਾਰੇ 10 ਨੰਬਰ ਵਾਰਡ ਵਾਲਿਆਂ ਦਾ ਧੰਨਵਾਦ ਕਰਦਾ, ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ।
ਬਿਲਕੁਲ, ਸੈਂਕੀ ਸਿੰਗਲਾ ਜੀ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਦੱਸਿਆ ਕਿ 10 ਨੰਬਰ ਵਾਰਡ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਵਸ ਕੇ ਮੈਂ ਰਾਜ ਕਰੂੰਗਾ, ਲੋਕ ਮੇਰੇ ਦਿਲਾਂ ਤੇ ਵਸ ਕੇ ਰਾਜ ਕਰਨਗੇ, ਪਰ ਕਿਸੇ ਨਾਲ ਕੋਈ ਧੱਕਾ ਸ਼ਾਹੀ ਨਹੀਂ ਹੋਣ ਦੇਵਾਂਗਾ ਜੋ ਪਿਛਲੇ ਸਮਿਆਂ ਦੇ ਵਿੱਚ ਹੋਈਆਂ ਨੇ ਕਿਸੇ ਨਾਲ। ਹਰ ਇੱਕ ਦਾ ਪੁੱਤ ਦਾ ਪੁੱਤ, ਭਰਾ ਦਾ ਭਰਾ ਬਣ ਕੇ ਕੰਮ ਕਰੂੰਗਾ, ਕੰਮ ਕਰਕੇ ਵੀ ਵਿਖਾਊਂਗਾ। ਜੋ ਲੋਕਾਂ ਨਾਲ ਵਾਅਦੇ ਕੀਤੇ ਨੇ ਉਹ ਵਾਅਦਿਆਂ ਤੇ ਖਰਾ ਉਤਰੂੰਗਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ ਜੀ ਮਾਨ ਸਾਹਿਬ।